VOTING ਕਰਨ ਆਏ ਹੋ ਅੱਜ ਆਪਣੀ, ਔਰ ਕਿਸ ਤਰੀਕੇ ਦੇ ਪ੍ਰਬੰਧ ਤੁਹਾਨੂੰ ਲੱਗ ਰਹੇ ਆ?
ਮੈਂ ਤਿੰਨ ਨੰਬਰ ਵਾਰਡ ਚੋਂ ਜੀ, ਆਪਣੇ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਚੱਲ ਰਹੀਆਂ।
ਹਾਂਜੀ।
ਤਿੰਨ ਨੰਬਰ ਵਾਰਡ ਚੋਂ ਆਪਣੇ ਛੇ ਨੰਬਰ ਬੂਥ ਤੇ ਇੱਥੇ ਮੇਰੀ ਰਿਹਾਇਸ਼ ਆ, ਉੱਥੋਂ ਆਪਣੀ ਵੋਟ ਪਾਉਣ ਆਇਆ ਅਤੇ ਵੋਟ ਪਾ ਕੇ ਬਾਹਰ ਨਿਕਲਿਆ। ਆਮ ਜਨਤਾ ਦੇ ਵਿੱਚ ਕਾਫੀ ਤਣਾਅ ਆ, ਮਤਲਬ ਲੋਕਾਂ ਦੇ ਵਿੱਚ ਨਾ ਮਨਾਂ 'ਚ ਸਹਿਮ ਹੈ, ਡਰ ਦਾ ਮਾਹੌਲ ਆ ਕਿ VOTING ਜਿਹੜੇ ਤਰੀਕੇ ਨਾਲ ਹੋ ਰਹੀ ਆ, ਪ੍ਰਸ਼ਾਸਨ ਹਰ ਤਰ੍ਹਾਂ ਦਾ, ਜਿਹੜੀ ਸਰਕਾਰ ਆ ਨਾ, ਹਰ ਤਰ੍ਹਾਂ ਦਾ ਗਲਤ ਹੱਥ ਕੰਡੇ ਬਣਾ ਰਿਹਾ ਕਿ ਕਿਸੇ ਤਰੀਕੇ VOTING ਜਿਹੜੀ ਆ ਧੱਕੇਸ਼ਾਹੀ ਨਾਲ ਝਾੜੂ ਵਾਲੇ ਅਸੀਂ ਆਪਣੀ ਕਮੇਟੀ ਬਣਾ ਲਈਏ, ਜਿਹੜੀ ਕਿ ਬਣ ਨਹੀਂ ਸਕਦੀ।
ਅੱਛਾ।
ਸਾਡਾ ਇੱਥੋਂ ਸਾਂਝਾ ਉਮੀਦਵਾਰ ਆ, ਭਾਈ ਸਾਹਿਬ ਵੀ ਮੇਰੇ ਨਾਲ ਖੜੇ ਨੇ ਪੁਣੀ, ਇਹਨਾਂ ਨੂੰ ਇਹਨਾਂ ਦੇ ਕੋਲ ਸਾਰਾ ਰਿਕਾਰਡ ਆ ਕਿ ਜਿਹੜੇ ਐਸਐਚਓ ਸਾਹਿਬ ਦੀ ਡਿਊਟੀ ਇੱਕ ਰਾਤ ਬਦਲੀ ਗਈ, ਮਨੋਜ ਕੁਮਾਰ ਉਹਨਾਂ ਦੀ।
ਕਿ ਕਿੰਨਾ ਦੀ? ਅੱਛਾ।
ਹੁਣ ਉੱਥੇ ਜਿਹੜੇ ਦੂਸਰਿਆਂ ਦੀ ਡਿਊਟੀ ਲਾਤੀ ਗਈ ਆ, ਉਹਨਾਂ ਦੇ ਵੀ ਖਿਲਾਫ ਹਾਈ ਕੋਰਟ ਦੇ ਵਿੱਚ ਰਿਟ ਲੱਗੀ ਹੋਈ ਸੀ। ਪਹਿਲਾਂ ਹੀ ਹੁਕਮ ਜਾਰੀ ਹੋਏ ਨੇ ਮਾਨਯੋਗ ਹਾਈ ਕੋਰਟ ਵੱਲੋਂ ਕਿ ਇਹਨਾਂ ਬੰਦਿਆਂ ਦੀ ਇੱਥੇ ਡਿਊਟੀ ਨਾ ਲਾਈ ਜਾਵੇ, ਪਰ ਸ਼ਰੇਆਮ ਹੀ ਧੱਕਾ ਚੱਲ ਰਿਹਾ।
ਕਿਹੜੇ ਐਸਐਚਓ ਦੀ ਲਾਈ?
ਮੇਰੇ ਖਿਆਲ ਨਾਲ ਵਿਰਦੀ ਸਾਹਿਬ ਨੇ ਜੀ ਇੱਥੇ ਐਸਐਚਓ, ਠੀਕ ਹੈ ਜੀ।
ਅੱਛਾ ਜੀ।
ਪਰ ਸ਼ਰੇਆਮ ਜਿਹੜਾ ਇੱਥੇ ਲੋਕਤੰਤਰ ਦਾ ਕਤਲ ਹੋ ਰਿਹਾ ਵਾ, ਸਿਸਟਮ ਇੰਨਾ ਖਰਾਬ ਆ ਕਿ ਪੁਲਿਸ ਪ੍ਰਸ਼ਾਸਨ ਸਿਰਫ ਤੇ ਸਿਰਫ ਇੱਕ ਸਾਡੇ ਬੰਦਿਆਂ ਨੂੰ ਅੰਦਰ ਆਉਣ ਤੋਂ ਰੋਕਿਆ ਜਾ ਰਿਹਾ ਧੱਕਾ। ਉਹਨਾਂ ਦੇ ਬੰਦੇ ਭਾਵੇਂ ਦਸ ਦਸ ਅੰਦਰ ਜਾ ਰਹੇ, ਬਾਹਰ ਆ ਰਹੇ, ਝਾੜੂ ਵਾਲਿਆਂ ਦੇ ਕੋਈ ਰੋਕ ਟੋਕ ਨਹੀਂ।
ਜੀ।
ਤੇ ਸੋ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਅਪੀਲ ਕਰਨਾ ਚਾਹੁੰਦਾ, ਰਾਤ ਵੀ ਇਹਨਾਂ ਸਾਡੇ ਬੰਦੇ ਚੁੱਕੇ ਧੱਕੇ ਨਾਲ, ਜਿਹੜੇ ਅਸੀਂ ਛੁਡਾ ਕੇ ਲੈ ਕੇ ਆਏ, ਹੁਣ ਫਿਰ ਉਹੀ ਧੱਕਾ ਚੱਲ ਰਿਹਾ। ਤੁਸੀਂ ਕੈਮਰੇ ਘੁਮਾ ਕੇ ਦੇਖ ਸਕਦੇ ਹੋ ਕਿ ਪੁਲਿਸ ਸਿਰਫ ਤੇ ਸਿਰਫ ਝਾੜੂ ਵਾਲਿਆਂ ਦੇ ਬੰਦਿਆਂ ਨੂੰ ਕੋਈ ਨਹੀਂ, ਉਹ ਵੀਹ ਵੀਹ ਬੰਦੇ ਬਾਹਰ ਖੜੇ ਨੇ, ਪਰ ਸਾਡੇ ਜਿਹੜੇ ਪਾਰਟੀ ਦੇ ਕਾਂਗਰਸ ਪਾਰਟੀ ਦੇ ਵਰਕਰਾਂ ਨਾਲ ਤੇ ਬਾਕੀ ਸਾਰਿਆਂ ਨਾਲ ਵੀ ਸ਼ਰੇਆਮ ਧੱਕਾ ਹੋ ਰਿਹਾ ਤੇ ਬਿਲਕੁਲ ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਊ।
ਹੂੰ। ਕੀ ਲੱਗਦਾ ਇਲੈਕਸ਼ਨ ਫੇਅਰ ਹੋ ਗਈ?
ਨਹੀਂ ਜੀ, ਬਿਲਕੁਲ ਨਹੀਂ ਹੋ ਰਹੀ ਜੀ। ਪੋਲਿੰਗ ਬੂਥਾਂ ਦੇ ਅੰਦਰ ਉਹਨਾਂ ਦੇ ਦੋ ਦੋ ਤਿੰਨ ਤਿੰਨ ਬੰਦੇ ਜਾ ਰਹੇ ਨੇ। ਅਸੀਂ ਆਪਣੇ ਬੰਦਿਆਂ ਦਾ ਕਹਿ ਰਹੇ ਹਾਂ ਕਿ ਸਾਡੇ ਇੱਕ ਬੰਦੇ ਨਾਲ ਬੰਦੇ ਦੀ ਸ਼ਿਫਟ ਚੇਂਜ ਹੋਣੀ ਹੈ, ਜਿਹੜਾ ਸਵੇਰ ਦਾ ਬੈਠਾ ਉਹ ਬਾਹਰ ਆ ਕੇ ਕੋਈ ਚਾਹ ਪਾਣੀ ਪੀ ਕੇ ਚੱਲ ਜੇ, ਉਹਨੂੰ ਨਹੀਂ ਅੰਦਰ ਬਾਹਰ ਆਉਣ ਦਿੱਤਾ ਜਾ ਰਿਹਾ।
ਹੂੰ।
ਉਹਨੂੰ ਹੀ ਕਿਹਾ ਜਾ ਰਿਹਾ ਕਿ ਤੂੰ ਜਾਂ ਬੈਠਾ ਰਿਹਾ ਜਾਂ ਬਾਹਰ ਚੱਲ ਗਿਆ ਤੇ ਦੁਬਾਰਾ ਤੈਨੂੰ ਅੰਦਰ ਨਹੀਂ ਆਉਣ ਦੇਣਾ।
ਧੰਨਵਾਦ।
ਭੁੱਲਰ ਸਾਹਿਬ ਕਹਿੰਦੇ।
ਰਾਤ ਵੀ ਬੇਨਤੀ ਕੀਤੀ ਸੀ ਜੀ ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਚੈੱਕ ਕਰੋ ਕਿ ਸ਼ਹਿਰ ਦੇ ਵਿੱਚ ਬਾਹਰੋਂ ਕਿੰਨੇ ਬੰਦੇ ਤੁਰੇ ਫਿਰਦੇ ਆ। ਸ਼ਰੇਆਮ ਸ਼ਹਿਰ ਦੇ ਵਿੱਚ ਪੂਰੇ ਪੰਜਾਬ ਸਰਕਾਰ ਨੇ ਗੁੰਡੇ ਵਾੜੇ ਹੋਏ ਨੇ, ਜਿਹੜੇ ਕਿ ਝਾੜੂ ਵਾਲਿਆਂ ਦੇ। ਮੁੱਖ ਮੰਤਰੀ ਅੱਜ ਆਪਣੀ ਆਰਾਮ ਨਾਲ ਸੁੱਤਾ ਆ। ਇਹਨਾਂ ਨੇ ਪੰਜਾਬ ਨੂੰ, ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਸ਼ਾਂਤਮਈ ਮਾਹੌਲ ਦੇਵਾਂਗੇ। ਜੋ ਗੁੰਡਾਗਰਦੀ ਇੱਥੇ ਇਸ ਵੇਲੇ ਤਰਨਤਾਰਨ ਕਮੇਟੀ ਦੀ ਇਲੈਕਸ਼ਨ 'ਚ ਹੋ ਰਹੀ ਹੈ, ਸਰਾਸਰ ਸਰਕਾਰ ਧੱਤਾ ਜਾਊਗੀ, ਧੱਕਾਕਾਰੀ 'ਚ, ਕਿਉਂਕਿ ਇਹਨਾਂ ਦੀ ਹਾਰ।